ਸਾਰੇ ਜੈ ਮਾਤਾ ਦੀ ਸਾਰਿਆਂ ਨੂੰ ਮੇਰਾ ਨਾਮ ਯੋਗ ਕੀਤਾ ਹੈ ਅਸੀਂ ਕਾਲੀ ਦਵਾਰ ਮੰਦਿਰ ਵਿੱਚ ਆਏ ਹੋਏ ਆ ਠੀਕ ਹੈ ਇਹ ਬਹੁਤ ਪ੍ਰਸਿੱਧ ਮੰਦਿਰ ਹੈ ਇੱਥੇ ਹਰ ਸਾਲ ਇਹੇ ਤੁਮਤਾਮ ਨਾਲ ਨਰਾਤੇ ਮਨਾਏ ਜਾਂਦੇ ਨੇ ਸਾਰਿਆਂ ਨੂੰ ਨੌਰਾਤਰੀ ਦੀ ਲੱਖ ਲੱਖ ਵਧਾਈ ਹੋਵੇ। ਵੀਡੀਓ ਤੋਂ ਆ ਰਹੇ ਅਸੀਂ ਹਰ ਸਾਲ ਆ ਰਹੇ ਹਾਂ ਬਚਪਨ ਤੋਂ ਆ ਰਹੇ ਸੀ। ਜੇ ਕਰਾਂ ਕਈ ਦਵਰੇ ਵਾਲੀ ਮਾਂ ਦਾ ਬੋਲ ਸੱਚੇ ਦਵਾਰੀ ਵੀ ਹੈ। ਬੋਧ-ਬੋਧ ਨਾਤਿਆਂ ਦੀ ਹੰਡਾਈ ਹੋਏ ਮਾਤਰਾ ਦੀ ਬੜੀ ਕਿਰਪਾ ਇੱਥੇ ਜੋ ਵੀ ਆਂਦਾ ਬਹੁਤ ਕੁਝ ਲੈ ਕੇ ਜਾਂਦਾ। ਅਸੀਂ ਮਾਤਰਾਣੀ ਤੋਂ ਬੜਾ ਕੁਝ ਲਿਆ ਹੈ। ਸਾਰੀ ਉਮਰ ਮੇਰੀ ਮਾਂਦਰ ਦਰਬਾਰ ਤੇ ਲੰਗੀ ਹੈ। बच्चे भी लग गए बहुत खुश मान पिता बड़ी कृपा की माँ ने हर रात पूरी की कोई कमियां नहीं छड़िया सब मन आशा त्रिश् सब पूरा कितिया मां ने सब दिया कर दी मांत पूरी कर मेरा नाम अंजलि बेदी है माता रानी के दर्शन करना आया बहुत बढ़िया की ਨਰਾਤੇ ਹੈ ਬੜੀ ਖੁਸ਼ੀ ਹੈ ਕਿ ਨਰਾਤੇ ਆਏ ਨੇ ਕਿ ਇਸ ਹੋਰ ਬਸ ਮੇਰਾ ਮਨੋ ਕਾਮਨਾ ਲੁਕੀ ਲਿਆ ਮੇਰਾ ਮਨੋ ਕਾਮਨਾ ਬੋਧ ਮਮਤਾ ਬੜੀ ਹੈ ਕਾਲੀ ਦਵਾਰੇ ਵਾਲੀ ਮਾਤਾ ਜੀ ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ ਤੁਸੀਂ ਵੀ ਸਿਰ ਸਿਰ ਆਏ ਹੋ ਹਾਂਜੀ ਸਿਰ ਸਿਰ ਆਏ ਅਸੀਂ ਪੂਰੇ ਮਹੀਨਾ ਆਏ ਹਾਂ ਹਾਂਜੀ ਬਾਬਾ ਜੀ ਇਹਦੇ ਨਰਾਤਾ ਵੇਲੇ ਕੀ ਕਿਹੜੇ ਕਿਤੇ ਨਰਾਤਨ ਮਹਾ ਮਾਹੀ ਦਾ ਦਰਬਾਰ ਤੇ ਜੋ ਵੀ ਆਂਦਾ ਹੈ ਆਪਣੀ ਮਹਾ ਮਾਹੀ ਦੇ ਕੋਲੋਂ ਮਨ ਦੀਆਂ ਮਨੋ ਕਾਮਨਾ ਜਨੀਆਂ ਪੂਰੀਆਂ ਕਰਵਾਉਂਦਾ ਵਾ ਆਪਣੇ ਨੇਚਾ ਦੇ ਨਾਲ ਆਂਦਾ ਮਾਤਾ ਰਾਣੀ ਦੇ ਨਰਾਤੇ ਸੁਭਾ ਸਾਰੇ ਭਗਤਾਂ ਨੂੰ ਲੱਖ ਲੱਖ ਵਧਾਈਆ 90 ਸਾਲ ਦੀ ਅੱਜ ਸਾਲ ਪੁੱਤਰੀਂ ਮਾਤਾ ਦਾ ਪਹਿਲਾ ਨਰਾਤਾ ਵਾ ਮਹਾਰਾਣੀ ਦਾ ਮਹਾਰਾਣੀ ਕੋ ਜੋ ਮੰਗਾਉਂ ਦਿੰਦੀ ਏ ਦੁੱਧ ਦਵਾ ਅੰਦੁੱਧ ਦਿੰਦੀ ਪੁੱਤ ਵਾਲੇ ਪੁੱਤ ਨੇਤਾ ਅੰਮ੍ਰਿਤਾਂ ਦਿੰਦੀ ਏ ਜੋ ਵੀ ਤੁਸੀਂ ਆਪਣੇ ਨੇਚਾ ਲੈ ਕੇ ਆਓਗੇ ਮਹਾਰਾਣੀ ਕੋ ਮਨੋ ਕਾਮਨਾ ਪੂਰੀਆਂ ਕਰ ਦਿੰਦੀ ਏ ਮਹਾਨਾਂ ਦਾ ਸੱਚਾ ਦਰਬਾਰਾ ਮੇਰਾ ਨਾਮ ਹੈ ਜੀ ਅਜੇ ਕੁਮਾਰ ਸੋ ਅੱਜ ਚੈਤਰ ਮਾਸ ਦਾ ਪਹਿਲਾ ਨਵਰਾਤਰਾ ਹੈ ਤੇ ਸਾਰੇ ਸੰਗਤ ਨੂੰ ਅਜੇ ਕੁਮਾਰ ਵੱਲੋਂ ਲੱਖ ਲੱਖ ਵਧਾਈ ਜੇ ਤੇ ਇਹ ਨਰਾਤਿਆਂ ਦਾ ਮਹੱਤਵਪੂਰਨ ਦਿਵਸ ਆ ਕਿ ਸੀਤਲਮਾ ਮਾਤਾ ਦੇ ਵਿੰਨ ਰਾਤੇ ਕੇ ਜਾਂਦੇ ਨੇ ਤੇ ਸਾਰੀ ਸੰਗਤ ਹੋਮ ਹਮਾ ਕੇ ਮਹਾਰਾਣੇ ਦੇ ਚੰਨਾ ਦੇ ਵਿੱਚ ਆਪਣੇ ਭਜਨ ਕਰਨ ਆਂਦੇ ਨੇ ਪਾਠ ਕਰਨ ਆਂਦੇ ਨੇ ਤੇ ਆਪਣੇ ਆਪਣੇ ਅਰਦਾਸਾਂ ਲੈ ਕੇ ਆਂਦੇ ਨੇ ਭਜਨ ਤੇ ਦੇਖੋ ਜਿਸ ਨਾਲ ਜਦੋਂ ਤੇ ਮਹਾਮੈ ਦੇ ਦਰਬਾਰ ਨਾਲ ਜੁੜੇ ਆ ਮਹਾਮੈ ਨੂੰ ਐ ਹੀ ਕਹਨੇ ਆ ਅਸਾਲਾਏ ਤੇ ਸਸਾਂਗੇ ਨਿਭਾਤੇ ਮਾ ਕਲੀ ਦਵਰੇ ਵਾਲੀਏ ਕਦੇ ਵੇਖ ਲਵੀ ਸਾਨੂੰ ਇਹ ਜਮਾ ਕੇ ਮਾ ਕਲੀ ਦਵਰੇ ਵਾਲੀਏ ਤੇਰਾ ਲੜ ਪੜਿਆ ਨਾ ਹੋਰ ਕਿਤੇ ਤੱਕਿਆ ਫੰਡੇ ਵਾਲੀਏ ਪਰੋਸਾ ਤੇਰੇ ਤੇਰਕਿਆ ਸਾਨੂੰ ਵੇਖ ਲਵੀਂ ਠੋਕ ਵਜਾ ਕੇ ਰਾਣੀਆਂ ਨੇ ਗੋਪਾਲੀ ਦਵਾਰੇ ਵਾਲੀਏ ਅਸੀ ਲਾਈਏ ਤੇ ਦਸਾਂਗੇ ਨਿਭਾ ਕੇ ਮਾਕਲੀ ਦਵਾਰੇ ਵਾਲੀਏ